ਵਕੀਲ ਸਾਹਿਬ, ਜਿਹੜਾ ਕੇਸ ਕਰਿਆ ਆਪਾਂ ਨੇ ਵਾਈਸ ਚਾਂਸਲਰ ਦੀ ਐਲੀਜੀਬਿਲਟੀ ਚੈਲੰਜ ਕੀਤੀ ਹੈ, ਉਹਦੇ ਬਾਰੇ ਕੀ ਸਟੇਟਸ ਹੈ?
ਸਰ, ਸਾਡੇ ਕੋਲ ਪੁੱਟਾ ਪੰਜਾਬੀ ਯੂਨੀਵਰਸਿਟੀ ਟੀਚਰ ਐਸੋਸੀਏਸ਼ਨ ਨੇ ਅਪਰੋਚ ਕੀਤੀ ਕਿ ਬਈ ਜਿਹੜੀ ਵਾਈਸ ਚਾਂਸਲਰ ਦੀ ਅਪਾਇੰਟਮੈਂਟ ਹੈ, being a vice chancellor in the Punjabi University, as ਹੀ ਉਹ ਜਿਹੜੇ ਨੇ ਉਹ ਐਲੀਜੀਬਲ ਕੈਂਡੀਡੇਟ ਨਹੀਂ ਸੀਗੇ। Then ਉਸ ਤੋਂ ਬਾਅਦ ਅਸੀਂ ਕੇਸ ਫਾਈਲ ਕੀਤਾ। ਕੇਸ ਦੇ ਵਿੱਚ ਇਹ ਆਇਆ ਕਿ Professor Arvind as a vice chancellor, ਇਹਨਾਂ ਨੇ ਆਈਜ਼ਰ ਜੁਆਇਨ ਕੀਤਾ 1/8/2007 ਨੂੰ as a visiting faculty member.
ਆਈਜ਼ਰ ਦਾ ਦੱਸ ਦਿਓ ਪੂਰਾ।
ਆਈਜ਼ਰ ਹੈਗਾ ਜੀ Indian Institute of Science Education and Research.
ਕਿੱਥੇ ਹੈ ਜੀ?
ਇਹ ਮੋਹਾਲੀ ਚ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ after selection as a guest visiting faculty member, ਇਹ ਬੋਰਡ ਆਫ ਡਾਇਰੈਕਟਰਸ the meeting ਬੈਠਦੀ ਹੈ 19/4/2008 ਨੂੰ। ਉਸ ਦੇ ਵਿੱਚ ਬੋਰਡ ਆਫ ਗਵਰਨਰਸ ਦੀ ਜਿਹੜੀ ਮੀਟਿੰਗ ਹੁੰਦੀ ਹੈ, ਉਸ 'ਚ ਇਹ ਸਪੈਸ਼ਲ ਇਨਵਾਈਟੀ ਹੁੰਦੇ ਨੇ। ਸਪੈਸ਼ਲ ਇਨਵਾਈਟੀ ਹੋਣ ਦੇ ਬਾਵਜੂਦ ਇਹ ਆਪਣੇ ਆਪ ਨੂੰ as a associate professor appoint ਕਰਾ ਲੈਂਦੇ ਨੇ ਫਰੋਮ 24/2/2008 ਤੋਂ, ਔਰ ਆਪਣੀ ਵਾਈਫ ਨੂੰ ਜਿਹੜਾ ਹੈਗਾ ਕਵਿਤਾ ਓਬਰਾਏ ਨੂੰ ਇਹ ਜੁਆਇਨ ਕਰਾ ਲੈਂਦੇ ਨੇ ਐਜ਼ ਐਨ ਅਸਿਸਟੈਂਟ ਪ੍ਰੋਫੈਸਰ। ਉਸ ਤੋਂ ਬਾਅਦ ਜਿਹੜੀ ਨੈਕਸਟ ਮੀਟਿੰਗ ਹੁੰਦੀ ਹੈ ਇਹਨਾਂ ਦੀ, ਉਹ ਹੁੰਦੀ ਹੈ 21/9/2009 ਨੂੰ। ਉਸ ਦੇ ਵਿੱਚ ਵੀ ਇਹ ਆਪ ਸਪੈਸ਼ਲ ਇਨਵਾਈਟੀ ਹੁੰਦੇ ਨੇ। ਸਪੈਸ਼ਲ ਇਨਵਾਈਟੀ ਹੋਣ ਦੇ ਬਾਵਜੂਦ ਇਹ ਇੱਕ ਮਤਾ ਪਾਸ ਕਰਦੇ ਨੇ ਕਿ ਅਸੀਂ ਜਿਹੜਾ ਜੁਆਇਨ ਕੀਤਾ ਐਜ਼ ਏ ਪ੍ਰੋਫੈਸਰ, ਉਹ ਕੀਤਾ 24/2/2008 ਨੂੰ, ਤੇ ਜਿਹੜੀ ਸਾਡੀ ਸਰਵਿਸਿਜ਼ ਹੈ ਇਹਨੂੰ ਰੈਗੂਲਰਾਈਜ਼ ਕਰ ਦਿਓ 1/8/2007 ਤੋਂ, ਜਦੋਂ ਅਸੀਂ initially as a visiting faculty member ਕੀਤਾ ਸੀਗਾ। ਔਰ ਬੋਰਡ ਆਫ ਡਾਇਰੈਕਟਰਸ ਜਿਹੜਾ ਹੈਗਾ ਉਹ ਇਹਨਾਂ ਨੂੰ from the date of joining, initial joining as a visiting faculty, ਇਹਨਾਂ ਨੂੰ ਐਸੋਸੀਏਟ ਪ੍ਰੋਫੈਸਰ ਕਨਫਰਮ ਕਰ ਦਿੰਦਾ ਔਰ ਇਹਨਾਂ ਦੀ ਵਾਈਫ ਨੂੰ as a assistant professor clear ਕਰ ਦਿੰਦਾ, ਅਪਾਇੰਟ ਕਰ ਦਿੰਦੇ ਨੇ on the base of regular appointment. ਉਸ ਤੋਂ ਬਾਅਦ 5/6/2010 ਨੂੰ ਇਹ ਸਪੈਸ਼ਲ ਇਨਵਾਈਟੀ ਹੁੰਦੇ ਨੇ ਬੋਰਡ ਆਫ ਗਵਰਨਰਸ the meeting ਦੇ ਵਿੱਚ, ਜਿਸ ਦੇ ਵਿੱਚ ਇਹ ਆਪਣੇ ਆਪ ਨੂੰ ਪ੍ਰੋਫੈਸਰ ਅਪਾਇੰਟ ਕਰਾ ਲੈਂਦੇ ਨੇ from the date of 3rd of March 2010। ਔਰ ਉਸ ਤੋਂ ਬਾਅਦ ਜਿਹੜੀ ਅਗਲੀ ਮੀਟਿੰਗ ਹੁੰਦੀ ਹੈ 2/11/2010 ਦੀ, ਉਸ ਦੇ ਵਿੱਚ ਇਹ as a faculty, as a special invitee ਨਹੀਂ ਹੁੰਦੇ, ਇਹ ਮੈਂਬਰ ਬਣ ਜਾਂਦੇ ਨੇ। ਮੈਂਬਰ ਬਣਨ ਤੋਂ ਬਾਅਦ ਇਹ ਆਪਣੀ appointment as a professor confirm ਕਰਵਾ ਲੈਂਦੇ ਨੇ, ਜਦੋਂ ਕਿ ਜਿਹੜੀ ਕਿ ਮਿਨਿਸਟਰੀ ਆਫ ਕਨਫਰਮੇਸ਼ਨ ਸਰ, ਇਹ ਆਪ ਮੈਂਬਰ ਸੀ, ਬੋਰਡ ਆਫ ਗਵਰਨਰਸ ਨੇ ਕੀਤੀ, ਇਹ ਆਪ ਹੀ ਮੈਂਬਰ ਸੀ ਉਹਦੇ।
ਕਨਫਰਮੇਸ਼ਨ ਕਿਹਨੇ ਕੀਤੀ? ਅੱਛਾ।
ਉਸ ਤੋਂ ਬਾਅਦ ਕੀ ਹੁੰਦਾ ਸਰ, ਗਵਰਨਮੈਂਟ ਆਫ ਇੰਡੀਆ ਦੀ ਇੱਕ ਲੈਟਰ ਆਉਂਦੀ ਹੈ, ਉਹ ਹੈਗੀ ਹੈ ਜੀ 16/9/2009 ਨੂੰ। ਸੈਂਟਰ ਗਵਰਨਮੈਂਟ ਨੇ, ਉਹਨਾਂ ਨੇ ਕੁਝ ਰੂਲਸ ਪ੍ਰਿਸਕ੍ਰਾਈਬ ਕੀਤੇ ਨੇ ਆਈਆਈਐਮਐਸ, ਆਈਆਈਟੀਜ਼ ਔਰ ਆਈਜ਼ਰ ਵਾਸਤੇ। ਉਹਨਾਂ ਨੇ ਇਹ ਕਿਹਾ ਵੀ ਜਿਨ੍ਹਾਂ ਨੇ ਪ੍ਰੋਫੈਸਰ ਐਜ਼ ਏ ਅਪਾਇੰਟ ਹੋਣਾ ਹੈ, ਉਹਨਾਂ ਨੂੰ 10 ਇਅਰਸ ਦਾ ਐਕਸਪੀਰੀਅੰਸ, ਸਰਵਿਸ ਐਕਸਪੀਰੀਅੰਸ ਚਾਹੀਦਾ। ਉਹਦੇ ਵਿੱਚੋਂ ਜਿਹੜੇ 4 ਸਾਲ ਨੇ ਉਹ ਕੰਪਲਸਰੀ ਐਸੋਸੀਏਟ ਪ੍ਰੋਫੈਸਰ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਐਜ਼ ਪਰ ਜਿਹੜੀ ਅਸੀਂ ਇਹਨਾਂ ਦੀ ਦੇਖਦੇ ਹਾਂ ਪ੍ਰੋਫਾਈਲ, ਇਹ ਐਸੋਸੀਏਟ ਪ੍ਰੋਫੈਸਰ ਬਣਦੇ ਨੇ 24/2/2008 ਨੂੰ ਔਰ ਪ੍ਰੋਫੈਸਰ ਬਣਦੇ ਨੇ 3/3/2010 ਨੂੰ, ਤੇ ਇਹਨਾਂ ਦਾ ਜਿਹੜਾ ਪੀਰੀਅਡ ਆਫ ਕਾਊਂਟਿੰਗ ਹੈ ਉਹ ਹੈਗਾ 2 ਇਅਰਸ ਐਂਡ 8 ਡੇਜ਼, ਤੇ ਇਹ ਪ੍ਰੋਫੈਸਰ ਵਾਸਤੇ ਐਲੀਜੀਬਲ ਨਹੀਂ ਸੀਗੇ।
ਐਲੀਜੀਬਲ ਨਾ ਹੋਣ ਦੇ ਬਾਵਜੂਦ ਵੀ himself appointed as a professor and confirmed as an professor. ਉਸ ਤੋਂ ਬਾਅਦ ਕੀ ਹੁੰਦਾ ਸਰ, 21/12/2020 ਨੂੰ ਸਕਰੂਟਨੀ ਕਮੇਟੀ ਬੈਠਦੀ ਹੈ ਇਹਨਾਂ ਦੇ ਅਗੇਂਸਟ। ਉਹ ਇਹ ਲਿਖਦੀ ਹੈ ਕਿ ਜੀ ਇਹਨਾਂ ਦੀ ਜਿਹੜੀ ਅਪਾਇੰਟਮੈਂਟ ਹੋਈ ਹੈ doctor Arvind the as a professor and as associate professor, ਇਹਦੇ ਵਿੱਚ ਬਹੁਤ ਸਾਰੀ ਅਨੋਮਲੀਜ਼ ਹੈ ਔਰ ਉਹ ਸੈਂਟਰ ਗਵਰਨਮੈਂਟ ਨੂੰ ਜਿਹੜਾ ਹੈਗਾ ਮਿਨਿਸਟਰੀ ਆਫ ਐਜੂਕੇਸ਼ਨ ਨੂੰ ਇਹਨਾਂ ਦੀ ਰਿਪੋਰਟ ਭੇਜ ਦਿੰਦੀ ਹੈ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਜਿਹੜੀ ਵੀ ਪੋਸਟ ਅਪਰੂਵ ਹੋਣੀ ਹੈ ਇਨ ਦੀ ਆਈਜ਼ਰ, ਵੈਦਰ ਉਹ ਐਸੋਸੀਏਟ ਪ੍ਰੋਫੈਸਰ ਹੋਣੀ ਹੈ ਜਾਂ ਪ੍ਰੋਫੈਸਰ ਹੋਣੀ ਹੈ, ਉਹ ਜਿਹੜੀ ਅਪਰੂਵ ਹੋਣੀ ਹੈ ਉਹ ਮਿਨਿਸਟਰੀ ਆਫ ਐਜੂਕੇਸ਼ਨ ਤੋਂ ਹੋਣੀ ਹੈ, HRD ਤੋਂ ਹੋਣੀ ਹੈ। ਔਰ ਇਹਨਾਂ ਦੀ ਅੱਜ ਤੱਕ ਕਦੀ ਵੀ appointment approve as a associate professor ਔਰ ਐਜ਼ ਏ ਪ੍ਰੋਫੈਸਰ ਨਹੀਂ ਹੋਈ। ਤੇ ਜਦੋਂ ਇਹ ਅੱਜ ਤੱਕ ਕਦੀ ਐਸੋਸੀਏਟ ਪ੍ਰੋਫੈਸਰ ਕਨਫਰਮ ਹੀ ਨਹੀਂ ਹੋਏ ਤੇ ਪ੍ਰੋਫੈਸਰ ਕਿੱਥੋਂ ਕਨਫਰਮ ਹੋ ਸਕਦੇ ਨੇ? And as per the UGC guidelines, professor vice chancellor university ਦਾ ਉਹ ਲੱਗ ਸਕਦਾ ਹੈ ਜਿਹਦੇ ਕੋਲ 10 ਇਅਰਸ ਦਾ ਐਕਸਪੀਰੀਅੰਸ ਐਜ਼ ਏ ਪ੍ਰੋਫੈਸਰ ਹੋਵੇ। ਬਟ ਇਹਨਾਂ ਕੋਲ ਤਾਂ ਅੱਜ ਤੱਕ ਐਸੋਸੀਏਟ ਪ੍ਰੋਫੈਸਰ ਨਹੀਂ ਅਪਰੂਵ ਹੋਏ ਔਰ ਪ੍ਰੋਫੈਸਰ ਨਹੀਂ ਅਪਰੂਵ ਹੋਏ। ਇਸ ਕਰਕੇ ਇਹ ਜਿਹੜੇ ਨੇ ਇਨਐਲੀਜੀਬਲ ਕੈਂਡੀਡੇਟ ਨੇ for the post of the vice chancellor. ਉਸ ਤੋਂ ਬਾਅਦ ਕੀ ਹੁੰਦਾ ਜੀ, 30/3/2021 ਨੂੰ ਮਿਨਿਸਟਰੀ ਆਫ ਐਜੂਕੇਸ਼ਨ ਜਿਹੜਾ ਹੈਗਾ ਜੀ ਇੱਕ ਜਿਹੜੀ ਕਮੇਟੀ ਰੀਕਨਸਟੀਟਿਊਟ ਕਰਦਾ ਕਿ ਇਹਨਾਂ ਦੀ ਅਨੋਮਲੀਜ਼ ਦੇਖੋ, ਅਨੋਮਲੀਜ਼ ਉਹ ਦੇਖ ਲੈਂਦੇ ਨੇ। ਫਿਰ 22/6/2021 ਨੂੰ ਉਹ ਜਿਹੜੀ ਕਮੇਟੀ ਹੈ, ਰੀਕਨਸਟੀਟਿਊਟਡ ਕਮੇਟੀ ਹੈ, ਉਹ ਇਹ ਪਾਉਂਦੀ ਹੈ ਕਿ ਇਹਨਾਂ ਦੀ ਜਿਹੜੀ ਅਪਾਇੰਟਮੈਂਟ ਹੋਈ ਹੈ ਐਜ਼ ਏ ਐਸੋਸੀਏਟ ਪ੍ਰੋਫੈਸਰ, ਉਹ ਲਿਖਦੇ ਨੇ appointment as a associate professor and professor there are anomalies। ਉਹ ਜਿਹੜੀ ਅੱਗੇ ਰਿਪੋਰਟ ਭੇਜ ਦਿੰਦੇ ਨੇ। ਰਿਪੋਰਟ ਔਰ ਇਨਕੁਆਇਰੀ ਹੁਣ ਤੱਕ ਸਟਿਲ ਪੈਂਡਿੰਗ ਹੈ। ਉਸ ਤੋਂ ਬਾਅਦ 7/9/2021, 29/3/2022, 26/5/2022, 30/7/2022 ਔਰ 24/3/2022 ਤੱਕ ਇਹੀ ਰਿਪੋਰਟ ਆ ਰਹੀ ਹੈ that the approval of the Professor Arvind as an associate professor and professor is still awaited from the Ministry of Education. ਤੋ ਅਸੀਂ ਹਾਈ ਕੋਰਟ ਇਸ ਕਰਕੇ ਕੇਸ ਪਾਇਆ ਸੀ। High Court has issued the notice of motion, and in the notice of motion why yesterday the counsel for the state of Punjab and IISER Union of India and as well as the counsel for Dr. Arvind are appeared in the case, and they asked for some time to file the status report.
ਸਾਰੇ Appear ਹੋ ਗਏ?
ਹਾਂ, except UGC.
ਠੀਕ ਹੈ। ਅੱਛਾ, ਤੇ ਫਿਰ ਕਿੰਨਾ ਟਾਈਮ ਲਿਆ ਜੀ?
ਇਹ ਹੁਣ ਜਿਹੜੀ ਡੇਟ ਹੈ ਉਹ ਹੈਗੀ ਹੈ ਜੀ 10th of April 2024 ਔਰ ਕੋਰਟ ਨੇ ਆਰਡਰ ਕੀਤਾ ਕਿ ਜੋ ਵੀ ਤੁਸੀਂ ਇਸ ਆਪਣਾ ਰਿਟਨ ਆਰਗੂਮੈਂਟ, ਰਿਟਨ ਸਟੇਟਮੈਂਟ ਜੋ ਵੀ ਦੇਣੀ ਹੈ, ਰਿਪਲਾਈ ਜੋ ਵੀ ਫਾਈਲ ਕਰਨਾ ਹੈ, ਇਨ ਐਡਵਾਂਸ ਕਾਪੀ ਦੇ ਕੇ ਰਿਪਲਾਈ ਫਾਈਲ ਕਰ ਦਿਓ।
ਅੱਛਾ। ਵਕੀਲ ਸਾਹਿਬ, ਤੁਸੀਂ ਚੈਲੰਜ ਕਰ ਰਹੇ ਹੋ, UGC ਨੇ ਵੀ ਉਹਨਾਂ ਨੂੰ ਪ੍ਰੋਫੈਸਰ ਦੀ ਯੋਗਤਾ ਲਈ ਨਹੀਂ ਠਹਿਰਾਇਆ ਔਰ ਪੰਜਾਬ ਗਵਰਨਮੈਂਟ ਜੋ ਕੀਤਾ ਵਾਈਸ ਚਾਂਸਲਰ, ਜਦੋਂ ਅਪਾਇੰਟਮੈਂਟ ਹੋਈ ਪੰਜਾਬ ਗਵਰਨਮੈਂਟ ਵੱਲੋਂ, ਕੀ ਉਹਨਾਂ ਨੇ ਇਹ ਚੀਜ਼ਾਂ ਓਵਰਲੁੱਕ ਕਰਤੀਆਂ ਸਾਰੀਆਂ?
ਤੇ ਦੇਖੋ ਜੀ, ਇਹ ਤਾਂ ਹੁਣ ਉਹਨਾਂ ਦੀ ਐਪਲੀਕੇਸ਼ਨ ਤੇ ਫਾਈਲ ਕਰੇਗਾ ਡਿਪੈਂਡ ਕਿ ਉਹਨਾਂ ਨੇ ਕਿਹੜਾ ਰਿਜ਼ਿਊਮੇ ਉੱਥੇ ਭੇਜਿਆ ਹੈ, ਉਸ 'ਚ ਕੀ ਡਿਟੇਲਸ ਦਿੱਤੀਆਂ, ਕਿ ਉਹਨਾਂ ਨੇ ਉਸ 'ਚ ਇਹ ਡਿਟੇਲਸ ਮੈਂਸ਼ਨ ਕੀਤੀਆਂ ਕਿ I have not been confirmed as an associate professor and professor till date and I did not have the prescribed eligibility or the prescribed experience as an professor. ਇਹ ਤਾਂ ਕੰਸੀਲਮੈਂਟ ਜੇ ਉਸ ਤੋਂ ਪਤਾ ਲੱਗਿਆ ਤਾਂ ਪਤਾ ਲੱਗਿਆ ਕਿ ਵੀ there is concealment or not. ਉਹ ਤਾਂ state government, State of Punjab will file the reply in the High Court ਤੇ ਉਸ ਤੋਂ ਬਾਅਦ ਪਤਾ ਲੱਗੇਗਾ ਜੀ।
ਜਿੰਨਾ ਟੈਨਿਓਰ ਕੰਮ ਕੀਤਾ ਉਹਨਾਂ ਨੇ, ਜਿੰਨੇ ਐਜ਼ ਏ ਵਾਈਸ ਚਾਂਸਲਰ, ਤੁਸੀਂ ਸਮਝੋ ਸਾਰੇ ਇਨਐਲੀਜੀਬਲ ਹੈਗਾ ਕੰਮ ਟੈਨਿਓਰ ਸਾਰਾ?
ਸਰ ਦੇਖੀਏ, ਇਹ ਤਾਂ ਹੁਣ ਸਰ ਕੋਰਟ ਡਿਸਾਈਡ ਕਰੇਗੀ whether he is eligible or ineligible. ਅਸੀਂ ਫਰੋਮ ਦੀ ਜਿਹੜੀ ਸਾਡੇ ਕੋਲ ਬੋਰਡ ਆਫ ਮੀਟਿੰਗਸ ਜਾਂ ਇਹਨਾਂ ਦੀ ਜੋ ਲੈਟਰਸ ਹੈ, ਉਸ ਦੇ ਵਿੱਚ ਇਹੀ ਮੈਂਸ਼ਨ ਹੋ ਰਿਹਾ that he has not been approved till date by the Ministry of Education as an associate professor and as professor, and there are anomalies in the appointment of Dr. Arvind.
ਜੇ ਅਨੋਮਲੀਜ਼ ਕਨਫਰਮ ਹੋ ਜਾਂਦੀਆਂ ਨੇ ਸਾਰੀਆਂ, ਤੁਹਾਡੇ ਜਿਹੜੇ ਐਲੀਗੇਸ਼ਨਸ ਨੇ ਅਪਹੈਲਡ ਹੋ ਜਾਂਦੇ ਨੇ, ਕੋਰਟ ਮੰਨ ਲੈਂਦੀ ਹੈ, ਤੁਹਾਨੂੰ ਲੱਗਦਾ ਵੀ ਕੋਈ ਰਿਕਵਰੀ ਵਗੈਰਾ ਵੀ ਪਾਉਣੀ ਚਾਹੀਦੀ ਹੈ?
ਸਰ, ਇਹ ਦੇਖੋ, ਇਹ ਤਾਂ ਸਰ ਹੁਣ ਕੋਰਟ ਦੇ ਉੱਪਰ ਡਿਪੈਂਡ ਹੈ what the Honourable Court High Court pass the order, sir. ਇਹ ਤਾਂ ਮੈਂ ਉਸੇ ਦੱਸੂਗਾ ਜਦੋਂ Honourable High Court orders pass ਕਰ ਦੇਗੀ ਸਰ। ਹਾਲੇ ਤਾਂ matter is pending before the court, so the court will decide, sir.
ਜੇ ਤੁਹਾਡੇ ਕੋਲ ਜੋ ਤੁਸੀਂ ਰਿਕਾਰਡ ਪੇਸ਼ ਕੀਤਾ ਆਈਜ਼ਰ ਦਾ ਜਾਂ ਪੂਰਾ ਡਾਕੂਮੈਂਟਡ ਐਵੀਡੈਂਸ ਹੈ?
ਹਾਂ, ਪੂਰਾ ਪੂਰਾ ਡਾਕੂਮੈਂਟਡ ਐਵੀਡੈਂਸ ਔਰ ਇਹ ਇਹਨਾਂ ਦੀ ਆਈਜ਼ਰ ਦੀ ਨੈਟ ਦੇ ਉੱਪਰ ਸਾਈਟ ਦੇ ਉੱਪਰ ਪਿਆ ਜੀ ਇਹਨਾਂ ਦੇ ਇਹਦੀ। ਪਰ ਆਫਟਰ 24th of March 2022 ਇਹਨਾਂ ਨੇ ਸਾਰਾ ਰਿਕਾਰਡ ਪਾਉਣਾ ਬੰਦ ਕਰਤਾ। ਹੁਣ ਉਹਨਾਂ ਦੇ ਕੁਝ ਨਹੀਂ ਆ ਰਿਹਾ ਕਿ ਵੀ whether he has been approved or not approved, but till date he has not been approved as an associate professor and as professor.
ਠੀਕ, thank you.